ਜਿਨ੍ਹਾਂ ਦੇ ਵਿਆਹ ਨਹੀਂ ਸੀ ਹੁੰਦੇ, ਮਲੰਗਾਂ ਦੇ ਵਿਆਹ ਹੋਏ ਨੇ। ਕੰਨ ਫੜੇ ਵੀ ਅਸੀਂ ਇਹਨਾਂ ਨੂੰ ਪੰਜ ਸਾਲ ਤੱਕ ਕੀ, ਪੰਜ ਜਨਮ 'ਚ ਅਸੀਂ ਇਹਨੂੰ ਵੋਟ ਨਹੀਂ ਪਾਉਣੀ। ਮੈਂ ਖੜੀ ਆ, ਸਾਨੂੰ ਅਰੈਸਟ ਕਰਨ, ਸਾਡੇ 'ਚ ਦਮ ਹੈਗਾ, ਜਿਨ੍ਹਾਂ 'ਚ ਤਾਕਤ ਆ ਸਾਡੀ ਹਿੱਕ ਦੇ ਵਿੱਚ ਆ ਕੇ ਵੱਜਣ, ਸਾਡੇ ਨਾਲ ਸਾਹਮਣੇ ਆ ਕੇ ਗੱਲ ਕਰਨ। ਇੱਕ ਹੱਥ ਕਰ ਲਾ, ਦੂਜੇ ਹੱਥ ਭਰ ਲਾ, ਡੇਢ ਸਾਲ ਆ ਬਸ।
Punjab ਦੇ ਵਿੱਚ ਯੁੱਧ ਕਈ ਚੱਲ ਰਹੇ ਨੇ, ਕੋਈ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਕੋਈ ਦਿੱਲੀ ਵਿਰੁੱਧ ਚੱਲ ਰਿਹਾ, Ludhiana ਦੇ ਵਿੱਚ ਬੇਰੁਜ਼ਗਾਰੀ ਵਿਰੁੱਧ ਯੁੱਧ ਚੱਲ ਰਿਹਾ ਹੈ। ਬੇਰੁਜ਼ਗਾਰੀ ਦੇ ਵਿੱਚ ਸਾਂਝਾ ਮੋਰਚਾ ਹੈਗਾ, ਸਾਂਝੇ ਮੋਰਚੇ ਦੇ ਵਿੱਚ ਵੱਖੋ ਵੱਖਰੇ ਖਿੱਤਿਆਂ ਦੇ ਨਾਲ ਜੁੜੇ ਹੋਏ ਨੌਜਵਾਨ ਇਸ ਸੰਘਰਸ਼ ਦੇ ਵਿੱਚ ਪਹੁੰਚੇ ਨੇ। ਮੋਰਚੇ ਦੇ ਵਿੱਚ ਸ਼ਾਮਲ ਕੁਝ ਨੌਜਵਾਨ ਭੈਣਾਂ ਮੇਰੀਆਂ ਮੇਰੇ ਨਾਲ ਮੌਜੂਦ ਨੇ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਭੈਣ, ਕੀ ਕੀ ਹੈ ਤੁਹਾਡੀ ਮੰਗਾਂ ਕੀ ਨੇਗੀਆਂ ਜਿਹਦੇ ਕਰਕੇ ਇਹ ਅੱਜ ਅੰਦੋਲਨ ਹੋ ਰਿਹਾ ਹੈਗਾ?
ਇਹ ਅੰਦੋਲਨ ਨਹੀਂ, ਇਹ ਸਜ਼ਾ ਹੈ ਸਾਨੂੰ ਕਿ ਅਸੀਂ ਝਾੜੂ ਦੇ ਉੱਪਰ ਇੰਨਾ ਯਕੀਨ ਕੀਤਾ, ਅਸੀਂ Bhagwant Mann ਸਾਹਿਬ ਤੇ ਇੰਨਾ ਯਕੀਨ ਕੀਤਾ ਤੇ ਉਹ ਸਾਨੂੰ ਜਿਹੜਾ ਵੀ ਅਸੀਂ ਉਹਨਾਂ ਤੇ ਵਿਸ਼ਵਾਸ ਕੀਤਾ ਵਾ ਤੇ ਉਹ ਵਿਸ਼ਵਾਸ ਦਾ ਸਾਨੂੰ ਅੱਜ ਫਲ ਮਿਲ ਰਿਹਾ ਵਾ ਤੇ ਅਸੀਂ ਉਹ ਫਲ ਹੀ ਲੈਣ ਆਏ ਸੀਗੇ। ਅਸੀਂ ਕਿਹਾ ਚਲੋ ਅਸੀਂ ਨਾ ਪਿੱਛੇ ਰਹਿ ਜਾਈਏ ਤਾਂ ਅਸੀਂ ਲੈ ਆਈਏ।
ਤਿੰਨ ਸਾਲਾਂ ਦੇ ਵਿੱਚ ਜਿਵੇਂ ਉਹਨਾਂ ਨੇ ਦਾਅਵਾ ਕੀਤਾ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਸਜ਼ਾ ਮਿਲੀ ਹੈ, ਉਹਨਾਂ ਨੇ ਤਾਂ ਬਹੁਤ ਸਾਰੀਆਂ ਪੋਸਟਾਂ ਜਿਵੇਂ ਦਾਅਵੇ ਨੇ ਤੇ ਤਰਵੰਜਾ ਹਜ਼ਾਰ ਪੋਸਟ ਕੱਢੀ, ਬੋਰਡ ਤੱਕ ਲਾਤੇ, ਲੋਕਾਂ ਨੇ ਬੋਲਿਆ ਹੈ ਸੋਸ਼ਲ ਮੀਡੀਆ ਦੇ ਉੱਪਰ ਕਿ ਸਾਨੂੰ ਜੁਆਇਨਿੰਗ ਲੈਟਰ ਮਿਲ ਗਏ, ਨੌਕਰੀਆਂ ਮਿਲ ਗਈਆਂ ਨੇ।
ਲੈ ਤੇ ਮੈਂ ਕਹਿ ਦਿੰਦੀ ਆ ਤੇ ਮੈਂ ਅਮਨਦੀਪ ਕੌਰ ਰਾਏਕੋਟ ਤੋਂ, ਮੈਨੂੰ ਅੱਜ Bhagwant Mann ਸਾਹਿਬ ਨੇ as a Hindi teacher lecturer ਦੇ ਲਈ ਭਰਤੀ ਕੀਤਾ ਤੇ ਮੈਂ ਇੱਥੇ ਅਪਾਇੰਟਮੈਂਟ ਲੈਟਰ ਲੈਣ ਆ ਰਹੀ ਹਾਂ। ਤੇ ਮਾੜਾ ਜਿਹਾ ਤੁਸੀਂ ਬੈਕ ਕੈਮਰਾ ਘੁਮਾ ਕੇ ਪਿੱਛੇ ਦੇਖ ਲਓ ਵੀ ਹੋ ਕੀ ਰਿਹਾ ਵਾ। ਬੋਲਣਾ ਹੀ ਆ, ਬੋਲ ਮੈਂ ਬੋਲਦਾ।
ਕੀ ਕਹ ਲੋ, ਪੇਡ ਬੋਲਦੇ ਨੇ, ਪੈਸੇ ਲੈ ਕੇ ਬੋਲਦੇ ਨੇ?
ਇਹਦੇ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ, ਪੇਡ ਬੋਲਦੇ ਨੇ ਜਾਂ ਕਿਵੇਂ ਬੋਲਦੇ ਨੇ, ਬਟ ਜੋ ਤੁਸੀਂ ਸਵਾਲ ਕੀਤਾ ਮੈਂ ਤੁਹਾਨੂੰ ਉਹਦਾ ਸਟੀਕ ਜਵਾਬ।
ਕਹਿੰਦੇ ਐਲੀਜੀਬਲ ਨਹੀਂ ਹੈਗੇ ਜਿਹੜੇ ਪ੍ਰੋਟੈਸਟ ਕਰਦੇ ਨੇ ਨੌਜਵਾਨ Punjab ਦੇ ਵਿੱਚ, ਜਾਂ ਜਿਹੜੇ ਕਹਿੰਦੇ ਆ ਵੀ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ, ਇਹ ਤਾਂ ਐਲੀਜੀਬਲ ਹੀ ਨਹੀਂ, ਇਹ ਤਾਂ ਪੜ੍ਹੇ ਲਿਖੇ ਨਹੀਂ, ਇਹ ਤਾਂ ਅਨਪੜ੍ਹ ਲੋਕ ਨੇ।
ਮਤਲਬ ਮਲੰਗ ਨੇ ਦਿੱਲੀੋਂ ਲਿਆ ਕੇ ਤਾਂ ਲਾਏ ਜਾ ਰਹੇ ਆ ਇੱਥੇ।
ਅੱਛਾ, ਤੇ ਜਿਹੜੇ ਇਹਨਾਂ ਨੇ ਐਮਐਲਏ ਭਰਤੀ ਕੀਤੇ ਹੋਏ ਨੇ, ਕਿਹੜੇ ਪੀਐਚਡੀ ਪਾਸ ਆ? ਮਾਨ ਸਾਹਿਬ ਕਿਹੜੀ ਪੀਐਚਡੀ ਕਰੀ ਬੈਠੇ ਨੇ? ਸਾਡੇ ਹੋਰ ਦੇਖ ਲਓ, ਜੋ ਇਹ ਸਰਪੰਚਾਂ ਨੂੰ ਵੀ ਅਹੁਦੇ ਦਿੰਦੇ ਨੇ ਜਾਂ ਹੋਰ ਲੋਕਾਂ ਨੂੰ ਅਹੁਦੇ ਦਿੰਦੇ ਨੇ, ਕਿਹੜੇ ਪੀਐਚਡੀ ਪਾਸ ਨੇ? ਜੇ ਅਸੀਂ ਮਤਲਬ ਐਲੀਜੀਬਲ ਨਹੀਂ ਹੈਗੇ।
ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਪੂਰਾ ਕਰਦੇ ਹੋ?
ਹਾਂਜੀ ਹਾਂ, BEd plus B TET pass ਕੀਤਾ ਹੋਇਆ ਸਾਡਾ।
ਕਿੰਨੇ ਸਾਲਾਂ ਤੋਂ ਭਰਤੀ ਨਹੀਂ ਆਈ?
ਤਕਰੀਬਨ ਤਕਰੀਬਨ ਇਹਨਾਂ ਦੀ ਸਰਕਾਰ ਨੇ ਤਾਂ ਸਾਨੂੰ ਕੋਈ ਭਰਤੀ ਦਿੱਤੀ ਹੀ ਨਹੀਂ। ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਹੋਈ ਹੈ, ਇਹਨਾਂ ਨੇ ਸਾਨੂੰ ਕੋਈ ਟੈਟ ਜਾਂ ਮਾਸਟਰ ਕੇਡਰ ਦਾ ਜਿਹੜਾ ਰਿਜ਼ਲਟ ਨਹੀਂ ਦਿੱਤਾ ਹੈਗਾ।
ਬੋਰਡਾਂ ਦੇ ਵਿੱਚ ਤਿੰਨ ਸਾਲਾਂ ਤੋਂ ਲਗਾਤਾਰ ਕੰਮ ਕੀਤੇ ਹੋਏ ਆ, ਪਰ ਦੂਜੇ ਪਾਸੇ ਹਜ਼ਾਰਾਂ ਲੋਕ ਨੇ, ਸਾਰੇ ਮਹਿਕਮੇ ਵਾਲੇ ਕਹੀ ਜਾਂਦੇ ਕੋਈ ਭਰਤੀ ਨਹੀਂ, ਕੋਈ ਭਰਤੀ ਨਹੀਂ, ਕੋਈ ਭਰਤੀ ਨਹੀਂ। ਸੱਚਾਈ ਕੀ ਹੈ?
ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਕੰਮ ਨਹੀਂ ਕੀਤੇ, ਕੰਮ ਕੀਤੇ ਆ। ਜਿਨ੍ਹਾਂ ਦੇ ਵਿਆਹ ਨਹੀਂ ਸੀ ਹੁੰਦੇ, ਮਲੰਗਾਂ ਦੇ ਵਿਆਹ ਹੋਏ ਨੇ, ਹਨਾ, ਵਿਆਹ ਹੋਏ ਨੇ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਵਿਆਹੇ ਗਏ ਨੇ ਲੋਕ। ਤੇ ਹੋਰ ਜਿਹੜੇ ਜਿਹੜੇ ਇਹਨਾਂ ਨੇ ਗੁੰਡੇ ਪਾਲੇ ਹੋਏ ਸੀਗੇ ਤੇ ਉਹਨਾਂ ਨੂੰ ਰਿਹਾਇਸ਼ਾਂ ਮਤਲਬ ਰਿਹਾਈ ਕੀਤੀ ਗਈ ਆ, ਆਪਦੇ ਲੋਕਾਂ ਦੇ ਇਹਨਾਂ ਨੇ ਕੰਮ ਕੀਤਾ ਵਾ। ਤੇ ਜਿਹੜੇ ਸਾਡੇ ਵਰਗੇ ਪਾਗਲਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਯਕੀਨ ਕੀਤਾ ਇਹਨਾਂ ਨੇ, ਤੇ ਸਾਨੂੰ ਆਹ ਸਜ਼ਾ ਮਿਲੀ ਹੋਈ ਆ। ਕੀਤਾ ਕੀ ਨਹੀਂ, ਸਾਰਾ ਕੁਝ ਕੀਤਾ ਇਹਨਾਂ ਨੇ।
ਪਰਿਵਾਰ ਵੀ ਆਂਦੇ ਵੀ ਖਰਚਾ ਬਹੁਤ ਹੋ ਗਿਆ ਪੜ੍ਹਾ ਤੇ, ਹੁਣ ਤੁਸੀਂ ਕੁਝ ਲਿਆਓ ਕਮਾ ਕੇ, ਹੁਣ ਬਹੁਤ ਵੱਡੇ ਵੱਡੇ ਹੋ ਗਏ।
ਪਰਿਵਾਰ ਤਾਂ ਕਹਿੰਦਾ ਹੈ ਜੀ, ਤੇ ਅਸੀਂ ਆਪ ਖੁਦ ਮਜ਼ਦੂਰੀ ਕਰ ਕਰਕੇ ਅਸੀਂ ਖੁਦ ਆਪਦੀਆਂ ਮਤਲਬ ਮੰਗਾਂ ਨੂੰ, ਮ- ਅਹ ਸੁਪਨਿਆਂ ਨੂੰ ਮਾਰ ਮਾਰ ਕੇ ਜਿਹੜਾ ਵਾ ਅਸੀਂ ਬੀਐਡ ਕੀਤੀ ਆ। ਔਰ ਜਿੰਨੇ ਵੀ ਇਹਨਾਂ ਨੇ ਪ੍ਰਾਈਵੇਟ ਕਾਲਜ ਖੋਲ੍ਹੇ ਹੋਏ ਨੇਗੇ, ਉਹ ਸਾਡੀ ਨਾਲੇ ਸਕਾਲਰਸ਼ਿਪ ਖਾਂਦੇ ਨੇ, ਨਾਲੇ ਸਾਡੇ ਤੋਂ ਫੀਸ ਲੈਂਦੇ ਨੇ। ਇਹਨਾਂ ਨੇ ਸਾਡੀ ਇੱਕ ਵਾਰ ਸਾਰ ਨਹੀਂ ਪੁੱਛੀ। ਜਿਹੜਾ Bhagwant Mann ਨੇ ਇੱਕ ਫਰਜ਼ੀ ਜਿਹਾ WhatsApp ਦਾ ਨੰਬਰ ਦਿੱਤਾ ਵਾ ਸੌ ਦੋ ਸੌ ਵਾਲਾ ਸਮਥਿੰਗ ਕਰਕੇ, ਉਹ 'ਤੇ ਮੈਂ ਘੱਟੋ ਘੱਟ ਵੀਹ ਵਾਰੀ ਅ, ਜਿਹੜੀ ਇਹ ਕੰਪਲੇਨ ਆ ਉਹ ਦਰਜ ਕਰਵਾਈ ਆ। ਇਹਨਾਂ ਦੇ ਕੰਨ ਤੋਂ ਜੂੰ ਨਹੀਂ ਸਰਕੀ ਹੈਗੀ। ਸਾਨੂੰ ਨਾ ਤਾਂ ਸਰਟੀਫਿਕੇਟ ਦੇ ਰਹੇ ਨੇ ਪ੍ਰਾਈਵੇਟ ਕਾਲਜਾਂ ਵਾਲੇ। ਮੇਰੀ ਰਿਕੁਐਸਟ ਆ ਕਿ ਇਹ ਪਲੀਜ਼ ਇਹਦੇ ਉੱਪਰ ਹੱਲ ਕੀਤਾ ਜਾਵੇ ਸਾਡਾ ਕੋਈ।
ਕਦੋਂ ਦਾ ਨਹੀਂ ਮਿਲਿਆ ਤੁਹਾਨੂੰ ਸਰਟੀਫਿਕੇਟ?
ਜਿਹੜੀ ਅਸੀਂ ਬੀਐਡ ਕੀਤੀ ਹੋਈ ਆ ਪਾਸ, ਉਹਦੇ ਸਰਟੀਫਿਕੇਟ 'ਚ ਸਾਨੂੰ ਪ੍ਰੋਬਲਮ ਦਿੱਕਤ ਆ ਰਹੀ ਆ। ਸਾਡੇ ਨਾਲ ਬਹਿ ਕੇ ਗੱਲ ਕਰਨ। ਸਾਨੂੰ ਕੋਈ ਇਹਨਾਂ ਸਾਨੂੰ ਇਹਨਾਂ ਦੀ ਸਰਕਾਰ ਤੋਂ ਇੰਨੀ ਆਸ ਨਹੀਂ ਸੀ ਵੀ ਸਾਨੂੰ ਵੀ ਇਹਨਾਂ ਦੀ ਸਰਕਾਰ 'ਚ ਰੁਲਣਾ ਪੈ ਜਾਊਗਾ। ਪਰ
ਪਰ ਜਿਵੇਂ ਪਰ ਜਿਵੇਂ ਜਿਵੇਂ ਸਰਕਾਰਾਂ ਦਾਅਵਾ ਕਰਦੀਆਂ ਨੇ, ਲੋਕ ਉਹਨਾਂ ਦੇ ਮਗਰ ਲੱਗਦੇ ਨੇ। ਹੁਣ ਵੀ ਜਿਵੇਂ ਜ਼ਿਮਨੀ ਚੋਣ ਚੱਲ ਰਹੀ ਹੈ, ਹਜ਼ਾਰਾਂ ਲੋਕ ਨੇ, ਨੌਜਵਾਨ ਮੁੰਡੇ ਕੁੜੀਆਂ ਉਹਨਾਂ ਦੀ ਜ਼ਿਮਨੀ ਚੋਣ 'ਚ ਪ੍ਰਚਾਰ ਕਰ ਰਹੇ ਨੇ ਔਰ ਉਹਨਾਂ ਨੇ ਵੀ ਝੰਡੇ ਚੱਕੇ ਹੋਏ ਨੇ, ਤੇ ਤੁਹਾਨੂੰ ਨਹੀਂ ਲੱਗਦਾ ਵੀ ਉਹ ਨੌਜਵਾਨ ਫਿਰ ਕਿਤੇ ਨਾ ਕਿਤੇ ਕਿਸੇ ਹੋਰ ਪਾਸੇ ਨੂੰ, ਹੋਰ ਟਰੈਕ ਤੇ ਆ?
ਅ, ਝੰਡੇ ਤਾਂ ਅਸੀਂ ਵੀ ਚੱਕੇ ਸੀ। ਮੇਰੇ ਘਰ ਦੀਆਂ ਬਿਆਲੀ ਵੋਟਾਂ ਨੇ, ਮੈਂ ਬਿਆਲੀ ਦੀਆਂ ਬਿਆਲੀ ਵੋਟਾਂ ਮਾਨ ਸਾਹਿਬ ਨੂੰ ਪਵਾ- ਪਵਾਈਆਂ ਆ। ਮੇਰੇ ਮੂੰਹ ਦੇ ਆਪਦੇ ਆਪਦੇ ਥੱਪੜ ਆ ਵੀ ਮੈਂ ਇਹਨਾਂ ਨੂੰ ਵੋਟਾਂ ਪਾਈਆਂ ਤੇ ਪਵਾਈਆਂ ਤੇ ਕੰਨ ਫੜੇ ਵੀ ਅਸੀਂ ਇਹਨਾਂ ਨੂੰ ਪੰਜ ਸਾਲ ਤੱਕ ਹੀ, ਪੰਜ ਜਨਮ 'ਚ ਅਸੀਂ ਇਹਨੂੰ ਵੋਟ ਨਹੀਂ ਪਾਉਂਦੇ।
ਹੁਣ ਹੁਣ ਐਡਾ ਇੰਨਾ ਗੁੱਸਾ ਤੁਹਾਡੇ ਅੰਦਰ?
ਹਾਂ ਹੈ। ਸਾਨੂੰ ਇਹਨਾਂ ਤੋਂ ਇੱਕ ਪਰਸੈਂਟ ਉਮੀਦ ਨਹੀਂ ਸੀ ਵੀ ਸਾਨੂੰ ਇਹ ਪ੍ਰੋਟੈਸਟ ਕਰਨ ਤੇ ਮਜਬੂਰ ਕਰਨਗੇ।
ਤੁਸੀਂ ਰੁਜ਼ਗਾਰ ਵਿਰੁੱਧ ਯੁੱਧ ਕਰ ਰਹੇ ਹੋਗੇ, ਪਰ ਮਾਨ ਸਾਹਿਬ ਨੇ ਵੱਖੋ ਵੱਖਰੇ ਯੁੱਧ ਚਲਾਏ ਹੋਏ ਨੇ, ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਕਰਪਸ਼ਨ ਵਿਰੁੱਧ ਚਲਾਇਆ ਹੋਇਆ। ਉਹ ਕਹਿੰਦੇ ਅਸੀਂ ਯੁੱਧ ਸਾਰੇ ਜਿੱਤ ਲਏ ਨੇਗੇ। ਲੱਗਦਾ ਤੁਹਾਨੂੰ ਵੀ ਉਹਨਾਂ ਨੇ ਯੁੱਧ ਜਿੱਤ ਲਏ ਜਿਹੜਾ ਤੁਸੀਂ ਅੱਜ ਨਵਾਂ ਯੁੱਧ ਵਿੱਢ ਲਿਆ?
ਜਿਹੜਾ ਨਸ਼ਾ ਤਾਂ ਅਸੀਂ ਕਰਦੇ ਹਾਂ, ਸਰਕਾਰਾਂ ਕਰਦੀਆਂ ਨੇ, ਉਹ ਤਾਂ ਚੱਲੀ ਜਾਂਦਾ ਵਾ। ਜਿਹੜਾ ਪੰਜਾਬੀ ਯੂਥ ਦਾ ਵਾ, ਅ, ਰੋਜ਼ਗਾਰ ਦਾ, ਆਪਦੇ ਭਵਿੱਖ ਨੂੰ ਬਣਾਉਣ ਦਾ, ਤੇ ਉਹ ਜਿਹੜਾ ਹਲੇ ਮਤਲਬ ਬਰੋ- ਜ- ਯੁੱਧ ਵਾ ਉਹ ਚੱਲੀ ਜਾ ਰਿਹਾ ਵਾ। ਤੇ ਨਸ਼ਿਆਂ ਦਾ ਜਿਹੜਾ ਇਹ ਕਰ ਰਹੇ ਨੇਗੇ, ਤਾਂ ਸ਼ਾਇਦ ਹੋ ਸਕਦਾ ਵੀ ਇਹਨਾਂ ਦੀਆਂ ਨਿਗਾਹ ਦੇ ਵਿੱਚ ਖਤਮ ਹੋ ਗਿਆ ਹੋਵੇ। ਤੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਚਾਨਣਾ ਪਾਉਣਾ ਚਾਹਾਂ, ਕੁਛ ਦਿਨ ਹੋਏ ਨੇ ਕਿਸੇ ਜਗ੍ਹਾ ਦੇ ਉੱਪਰ ਪੰਜ ਪੰਜ ਸੱਤ ਸੱਤ ਮੁੰਡਿਆਂ ਦੀਆਂ ਡੈਥਾਂ ਹੋਈਆਂ ਨੇ, ਅ, ਨਸ਼ੇ ਦੇ ਨਾਲ ਹੀ ਬੱਚੇ ਉਹ ਮਰੇ ਨੇਗੇ। ਤੇ ਮੈਂ ਪੁੱਛਣਾ ਚਾਹੁੰਦੀ ਹਾਂ ਸਰਕਾਰ ਨੂੰ, ਮਾਨ ਸਾਹਿਬ ਨੂੰ, ਕਿ ਤੁਸੀਂ ਕਿਹੜਾ ਨਸ਼ਾ ਜਿਹੜਾ ਬੰਦ ਕੀਤਾ ਹੋਇਆ ਵਾ? ਵੀ ਆਪਦਾ ਰੋਜ਼ਗਾਰ ਪ੍ਰਾਪਤ ਕਰਨ ਦਾ ਨਸ਼ਾ ਬੰਦ ਕੀਤਾ, ਐਜੂਕੇਸ਼ਨ ਦਾ ਨਸ਼ਾ ਬੰਦ ਕੀਤਾ ਵਾ, ਤੁਸੀਂ ਕਿਹੜਾ ਨਸ਼ਾ ਬੰਦ ਕੀਤਾ ਹੋਇਆ ਉਹ ਮੈਨੂੰ ਦੱਸਣ। ਅਗਰ ਇਹਨਾਂ ਦੇ ਵਿੱਚ ਹਿੰਮਤ ਆ, ਅਸੀਂ ਆ ਖੜ੍ਹੇ ਹਾਂ, ਕਹਿੰਦੇ ਅਸੀਂ ਇਹਨਾਂ ਨੂੰ ਅਰੈਸਟ ਕਰਨਾ, ਮੈਂ ਖੜ੍ਹੀ ਹਾਂ, ਸਾਨੂੰ ਅਰੈਸਟ ਕਰਨ, ਸਾਡੇ 'ਚ ਦਮ ਹੈਗਾ, ਜਿਨ੍ਹਾਂ 'ਚ ਤਾਕਤ ਆ ਸਾਡੀ ਹਿੱਕ ਦੇ ਵਿੱਚ ਆ ਕੇ ਵੱਜਣ, ਸਾਡੇ ਨਾਲ ਸਾਹਮਣੇ ਆ ਕੇ ਗੱਲ ਕਰਨ।
ਅੱਛਾ, ਮੰਗਣੇ ਨੌਕਰੀ ਮਿਲਣੇ, ਡਾਂਗਾਂ ਮਿਲਣੇ, ਪਰਚੇ ਮਿਲਣੀਆਂ, ਜੇਲ੍ਹਾਂ, ਇਹ ਕਿੱਥੋਂ ਦੀ ਡੈਮੋਕ੍ਰੇਸੀ ਹੈ?
ਕੋਈ ਨਾ, ਫਿਰ ਮੰਗਣੀਆਂ ਵੋਟਾਂ, ਪੈਣੀਆਂ ਗਾਲਾਂ ਆ ਗਈਆਂ, ਬਸ ਡੇਢ ਸਾਲ ਦਾ ਫਰਕ ਰਹਿ ਗਿਆ ਵਾ। ਔਰ ਕਹਿੰਦੇ ਹੁੰਦੇ ਆ ਇੱਕ ਹੱਥ ਕਰ ਲਾ, ਦੂਜੇ ਹੱਥ ਭਰ ਲਾ, ਡੇਢ ਸਾਲ ਆ ਬਸ, ਲਾਹਨਤ ਆ ਅਸੀਂ ਵੋਟ ਪਾ ਕੇ ਤਾਂ।